ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ ਤਾਜੀ ਸੂਈ ਤੇ ਇੱਕ ਵੱਛੀ ਆ ਟੌਪ ਕਲਾਸ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਜੀ।
ਚਲੋ ਨਾਮ ਤੇ ਐਡਰੈਸ ਬੋਲੋ।
ਕੁਲਦੀਪ ਸਿੰਘ ਨਾਂ ਜੀ ਮੇਰਾ, ਪਿੰਡ ਸੁਖਾਨਾ ਦਾ ਜੀ, ਭਗਤਾ ਭਾਈ ਕਾ ਸ਼ਹਿਰ ਕੋਲੇ ਮੇਰਾ ਪਿੰਡ ਪੈਂਦਾ ਜੀ ਇਹ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਬੋਲੋ।
ਨੜਿਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲੇ ਸੂਏ ਜੀ ਇਹ।
ਪਹਿਲਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਹੋ ਗਈ ਅੱਜ ਮੰਨ ਕੇ ਚਲੋ ਦਸ ਦਿਨ ਹੋ ਗਈ ਆ।
ਕਦੋਂ ਸੂਈ ਹੈ ਬਾਈ? ਬੱਚਾ ਕੀ ਹੈ ਬਾਈ?
ਹਾਂਜੀ, ਇਹ ਮਗਰ ਵੱਛਾ ਹੈਗਾ।
ਬੱਚਾ ਹੈਗਾ।
ਹਾਂਜੀ, ਇਹਦਾ ਕਣ ਹਜੇ ਸਮਝ ਲਓ ਕੱਲ੍ਹ ਹੀ ਚੱਲਿਆ ਹੈਗਾ।
ਕੜ ਚੱਲ ਪਿਆ ਹਨਾ, ਆ ਦੇ ਸਕਦੇ ਬਈ।
ਹਾਂਜੀ, ਆ ਕੱਲ੍ਹ ਹੀ ਚੱਲਿਆ ਜੀ। ਹਾਂਜੀ
ਪੂਸ ਲਿਬੜੀ ਵੀ ਆ ਤੇ ਸੂ ਵੀ ਲਿਬੜੀ ਵੀ ਆ, ਕਾੜੇ ਦਾ ਚੱਲ ਪਿਆ, ਤਾਜੀ ਆ ਜਮਾ, ਆਰਡਰ ਚੰਗਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਮੁੱਠੀ ਵਾਲਾ।
ਹਾਂਜੀ ਹਾਂਜੀ, ਬਿਲਕੁਲ। ਉਹ ਵਧੀਆ ਸੀਲ ਆ ਗਈ ਐ, ਕੋਈ ਜਮਾ ਨਹੀਂ ਕੁਛ ਆਂਦੀ ਲੈ ਪੂਰਾ ਵੀ।
ਚਵਾਈ ਕਿਵੇਂ ਆ ਤੇ ਕਿੰਨਾ ਦੁੱਧ ਆ ਹੁਣ?
ਚਵਾਈ ਵਧੀਆ ਜੀ, ਇੱਕ ਨੰਬਰ ਆ। ਇਸ ਤੇ ਲਈ ਤੇਰਾਂ ਕਿਲੋ ਦੁੱਧ ਆ ਜੀ।
ਵਾਧੀ ਹੋ ਦਿਨੋਂ ਦਿਨ ਹੁਣ ਤਾਂ।
ਹਾਂਜੀ ਹਾਂ, ਹਜੇ ਤਾਂ ਹੁਣ ਕਣ ਚੱਲਿਆ ਹੈਗਾ, ਕਣ ਚੱਲ ਕੇ ਜਦੋਂ ਹਟ ਗਿਆ ਫਿਰ ਇਹਨੇ ਹੋਰ ਵੀ ਵਧ ਜਾਣਾ।
ਠੀਕ ਆ। ਹੂੰ ਸਹੀ ਗੱਲ।
ਹਾਂਜੀ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਫੇਸ ਫੂਸ ਚੰਗਾ, ਬਾਕੀ ਥਣ ਚੰਗਾ, ਚਵਾਈ ਵੀ ਚੰਗੀ ਆ। ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ। ਤੋਰਾ ਤਾਰਾ ਬੈੱਡ ਦਾ ਬਹੁਤ ਚੰਗਾ ਬਾਈ। ਚਵਾਈ ਚੁਈ ਐ ਪੂਰੀ ਠੰਡੀ ਸੀਲ ਆ ਪੂਰੀ।
ਹਾਂਜੀ ਹਾਂ, ਕੋਈ ਡੱਕਾ ਨਹੀਂ ਗਾ, ਜਿਹੜਾ ਮਰਜ਼ੀ ਚੋਈ ਜਾਵੇ।
ਠੀਕ ਆ। ਬਾਕੀ ਬਾਈ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਨੌ ਵੱਜ ਕੇ ਅਠਵੰਜਾ ਮਿੰਟ ਹੋ ਗਏ, ਦਸ ਵੱਜ ਗਏ ਮੰਨ ਕੇ ਚੱਲੋ।
ਹਾਂਜੀ, ਹੁਣ ਤਾਂ ਚੋਈ ਵੀ ਹੈ ਜੀ ਇਹ, ਇਹ ਤਾਂ ਨੌ ਹੀ ਵਜੇ ਆ ਜੀ। ਹਾਂਜੀ ਹਾਂਜੀ,
ਉਸ ਹਿਸਾਬ ਨਾਲ ਜੱਜਮੈਂਟ ਕਰ ਲਓ, ਸ਼ਾਮ ਤੱਕ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਜੀ ਆਪਣਾ ਬਵੰਜਾ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਆ, ਬਵੰਜਾ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਚੰਗੀ ਆ ਬੈੜ ਬਾਈ। ਅੱਗੇ ਵੀਰੇ ਦੋ ਨੰਬਰ, ਕਿੰਨੀ ਉਮਰ ਆ ਬੱਚੀ ਦੀ?
ਇਹਦੀ ਡੇਢ ਕੁ ਸਾਲ ਆ ਜੀ।
ਠੀਕ ਆ, ਕਿਹੜੇ ਟੀਕੇ ਦੀ ਆ?
ਇਹ ਟੀਕਾ ਤਾਂ ਬਾਈ ਯਾਰ ਮੈਨੂੰ ਵੀ ਨਹੀਂ ਯਾਦ ਹੈ, ਮੈਂ ਤੈਨੂੰ ਕਹਿ ਮੈਂ ਝੂਠ ਬੋਲਦਾ ਉਹਦਾ ਕੋਈ ਫਾਇਦਾ ਨਹੀਂ।
ਓਕੇ, ਮਾਂ ਦਾ ਦੁੱਧ ਬਾਈ।
ਹਾਂਜੀ, ਮਾਂ ਦਾ ਤਾਂ ਦੱਸਿਆ ਵੀ ਯਾਨੀ ਕਿ ਪੰਦਰਾਂ ਤੋਂ ਲੈ ਕੇ ਤੇ ਅਠਾਰਾਂ ਕਿਲੋ ਤੱਕ ਇਹ ਕੱਢ ਦਿੰਦੇ ਨੇ।
ਠੀਕ ਆ, ਝੋਲੀ ਬਹੁਤ ਚੰਗੀ ਆ ਨਾ, ਝੋਲੀ ਬਹੁਤ।
ਹਾਂਜੀ, ਝੋਲੀ ਬਹੁਤ ਆ ਜੀ, ਉਹ ਥੋੜਾ ਨਾ ਮੋਬਾਇਲ ਤੋਂ ਡਰਦੀ ਆ, ਉਹ ਮੱਛੀ ਠੰਡੀ ਠੁੰਡੀ ਬਹੁਤ ਆ ਜੀ।
ਹਾਂ ਹਾਂ, ਤੋਰ ਦੇ ਮਾੜੀ ਜੀ। ਰੰਗ ਰੂਪ ਚੰਗਾ, ਸਮੀ ਪਲੀ ਆ, ਕੱਦ ਵੱਡ ਚੰਗਾ, ਚਮਕ ਚੰਗੀ ਆ, ਟੀਕੇ ਦੇ ਤਕਰੀਬਨ ਕਾਬਲੀ ਆ ਨਾ।
ਹਾਂਜੀ, ਚੌਂਕ ਵਾਲੀ ਆ ਪੂਰੀ, ਐ ਨਹੀਂ ਕੋਈ ਗੱਲ। ਹਾਂਜੀ, ਟੀਕਾ ਤਾਂ ਇਹ ਤਾਰਾਂ ਹੀ ਕਰਦੀ ਜੀ ਇਹ ਹੁਣ ਹੁਣ ਤਾਰਾਂ ਕਰਦੀ ਹੈ ਜੀ ਇਹ, ਉਹ ਕੋਈ ਡੱਕਾ ਨਹੀਂ ਜਮਾਂ ਹੀ।
ਹੂੰ ਤੋਰਾ ਤਾਰਾ ਚੰਗਾ, ਫੇਸ ਬੜਾ ਚੰਗਾ। ਠੀਕ ਆ ਬਾਈ। ਹੂੰ ਤੇ ਮੁੱਲ ਕੀ ਇਹਦਾ ਜਾਇਜ਼ ਆ?
ਹਾਂਜੀ, ਇਹਦਾ ਮੁੱਲ ਜੀ ਹੈਗਾ ਤੇਰਾਂ ਹਜ਼ਾਰ ਰੁਪਈਆ ਜੀ।
ਮੁੱਲ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਮਾਨ ਤਾਨ ਕੀਤਾ ਜਾਊਗਾ, ਤੇਰਾਂ ਹਜ਼ਾਰ ਰੁਪਈਆ ਦਾ ਮੁੱਲ ਆ ਜੀ।
ਠੀਕ ਆ, ਤੇ ਤੇਰਾਂ ਹਜ਼ਾਰ ਰੁਪਿਆ ਮੁੱਲ ਆ, ਮੁੱਲ ਜਾਇਜ਼ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ, ਉਹ ਆਇਆਂ ਦੀ ਕੁਛ ਨਹੀਂ ਇਹ।
ਟੀਕੇ ਦੇ ਕਾਬਲ ਆ, ਝੋਲੀ ਬਹੁਤ ਚੰਗੀ ਆ। ਵੱਡੀ ਗੱਲ ਇਹਨਾਂ ਦੀ ਫੈਟ ਫੁੱਲ ਚੰਗੀ ਆਉਂਦੀ ਆ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੇ, ਮੱਝਾਂ ਵਰਗਾ ਦੁੱਧ ਦਿੰਦੀਆਂ ਨੇ ਕਰਮਾਂ ਵਾਲੀਆਂ।
ਹਾਂਜੀ, ਫੈਂਟ ਫੂੰਟ ਵੱਲੋਂ ਰਿਕਾਰਡ ਆ ਜੀ ਇਹਦਾ, ਕੋਈ ਫੁਹਾਰੇ ਲਾਉਣ ਦੀ ਲੋੜ ਨਹੀਂ ਇਹ ਨਸਲ ਨੂੰ, ਜਿਵੇਂ ਮਰਜ਼ੀ ਭਾਵੇਂ ਦਰਖਤ ਥੱਲੇ ਬੰਨ੍ਹ ਦਿਓ।
ਹੂੰ ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਧੰਨਵਾਦ ਵੀਰੇ।